ਲੁਧਿਆਣਾ ਦੇ ਰਿਸ਼ਭ ਗੋਇਲ, 30 ਸਾਲਾ ਰਿਸ਼ਭ ਗੋਇਲ ਦੇ ਨਾਲ 21 ਲੱਖ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਛੇਤੀ ਪੈਸੇ ਕਮਾਉਣ ਦੇ ਲਾਲਚ ਦੇ ਵਿੱਚ ਇਹ ਰੁਪਈਆ ਗਵਾ ਦਿੱਤਾ। ਤੁਹਾਨੂੰ ਇਹ ਦੱਸ ਦਈਏ ਕਿ ਟੈਲੀਗ੍ਰਾਮ ਐਪ ਦੇ ਵਿੱਚ ਉਹਨਾਂ ਨੂੰ ਕਿਸੇ ਦਾ ਮੈਸੇਜ ਆਉਂਦਾ ਹੈ ਰੀਤ ਦੀ ਆਈਡੀ ਤੋਂ ਕਿ ਆਨਲਾਈਨ ਪ੍ਰੋਡਕਟ ਰਿਵਿਊ ਕਰਕੇ ਉਹ ਪੈਸਾ ਕਮਾ ਸਕਦੇ ਨੇ, ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਆਖਿਆ ਜਾਂਦਾ ਹੈ ਕਿ ਉਹਨਾਂ ਦੇ ਵਾਲਟ ਦੇ ਵਿੱਚ ਪੈਸੇ ਹੋਣੇ ਚਾਹੀਦੇ ਨੇ। 10,000 ਰੁਪਈਆ ਉਹਨਾਂ ਦੇ ਵਾਲਟ ਦੇ ਵਿੱਚ ਪਾਇਆ ਜਾਂਦਾ ਹੈ ਤੇ ਪਹਿਲੇ ਰਿਵਿਊ ਦੇ ਲਈ ਉਹਨਾਂ ਨੂੰ 850 ਰੁਪਈਆ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ 10,000 ਰੁਪਈਆ ਉਹ ਦਿੰਦੇ ਨੇ ਤੇ 14,000 ਰੁਪਈਆ ਉਹਨਾਂ ਨੂੰ ਦੂਜੇ ਰਿਵਿਊ ਲਈ ਦਿੱਤਾ ਜਾਂਦਾ ਹੈ ਤੇ ਇਦਾਂ ਉਹਨਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਜਿੱਤਿਆ ਜਾਂਦਾ ਹੈ। ਉਸ ਤੋਂ ਬਾਅਦ 34,000 ਰੁਪਈਏ ਦੇ ਬਦਲੇ ਉਹਨਾਂ ਨੂੰ 41,000 ਰੁਪਈਆ ਦਿੱਤਾ ਜਾਂਦਾ ਹੈ, ਤਾਂ ਉਹਨਾਂ ਨੂੰ ਉਸ ਐਪ ਦੇ ਉੱਪਰ, ਉਸ ਲਿੰਕ ਦੇ ਉੱਪਰ ਪੂਰਨ ਤੌਰ ਤੇ ਭਰੋਸਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ 21 ਲੱਖ ਰੁਪਈਆ ਜਿਹੜਾ ਹੈ ਉਹ ਟਰਾਂਸਫਰ ਕਰ ਦਿੰਦੇ ਨੇ ਉਸ ਵਾਲਟ ਦੇ ਵਿੱਚ, ਤਾਂ ਕਿ ਉਹਨਾਂ ਨੂੰ ਪ੍ਰੋਡਕਟ ਰਿਵਿਊ ਕਰਕੇ ਪੈਸੇ ਨੇ ਜਿਹੜੇ ਉਹ ਮਿਲ ਸਕਣ। ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਕੋਈ ਵੀ ਰੁਪਈਆ ਵਾਪਸ ਨਹੀਂ ਆਉਂਦਾ। ਜਦੋਂ ਉਹ ਗੱਲ ਕਰਦੇ ਨੇ, ਉਹ ਆਖਦੇ ਨੇ ਕਿ ਉਹਨਾਂ ਦਾ ਪੈਸਾ ਕਿਉਂ ਨਹੀਂ ਆ ਰਿਹਾ, ਤਾਂ ਉਹ ਐਪ ਵਾਲੇ ਦੱਸਦੇ ਨੇ ਕਿ 20 ਲੱਖ ਤੋਂ ਵੱਧ ਜੋ ਵੀ ਪੈਸਾ ਹੈ ਜਾਂ ਜੋ ਵੀ ਰੁਪਈਆ ਹੈ, ਉਸ ਨੂੰ ਲੈਣ ਦੇ ਲਈ 10 ਲੱਖ ਰੁਪਈਆ ਹੋਰ ਜਮ੍ਹਾਂ ਕਰਾਉਣਾ ਪਵੇਗਾ। ਤਾਂ ਉਹਨਾਂ ਨੂੰ ਸਮਝ ਆ ਜਾਂਦੀ ਹੈ ਰਿਸ਼ਭ ਗੋਇਲ ਨੂੰ ਕਿ ਇਹ ਇੱਕ ਠੱਗੀ ਹੈ, ਇਹ ਇੱਕ ਫਰਾਡ ਹੋ ਗਿਆ ਉਹਨਾਂ ਦੇ ਨਾਲ। ਸੋ 21 ਲੱਖ ਰੁਪਈਆ ਉਹਨਾਂ ਦਾ ਜਿਹੜਾ ਹੈ ਲੁਟੇਰਿਆਂ ਨੇ, ਆਨਲਾਈਨ ਠੱਗਾਂ ਨੇ ਜਿਹੜਾ ਹੈ ਉਹ ਲੁੱਟ ਲਿਆ ਤੇ 10 ਲੱਖ ਰੁਪਈਆ ਉਹ ਜਮ੍ਹਾਂ ਨਹੀਂ ਕਰਾਉਂਦੇ, ਪੁਲਿਸ ਦੀ ਕੰਪਲੇਂਟ ਕਰਦੇ ਆ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਨੇ ਕੋਈ ਪਲਾਟ ਆਪਦਾ ਵੇਚਿਆ ਸੀ, ਜਿਹਦੇ ਕਰਕੇ ਉਹਨਾਂ ਕੋਲ ਕਾਫੀ ਪੈਸਾ ਸੀ ਤੇ ਇਸ ਪੈਸੇ ਨੂੰ ਉਹ ਦੂਜੇ ਪਲਾਟ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਸੀ, ਲੇਕਿਨ ਛੇਤੀ ਪੈਸਾ ਕਮਾਣਾ, ਈਜ਼ੀ ਮਨੀ ਦੇ ਲਾਲਚ ਦੇ ਵਿੱਚ ਆ ਕੇ ਉਹਨਾਂ ਨੇ ਇਹ ਕਦਮ ਚੁੱਕਿਆ ਤੇ ਇਸ ਲਿੰਕ ਦੇ ਰਾਹੀਂ ਪ੍ਰੋਡਕਟ ਰਿਵਿਊ ਕਰਨੇ ਚਾਲੂ ਕੀਤੇ ਤਾਂ ਕਿ ਉਹ ਛੇਤੀ ਪੈਸਾ ਕਮਾ ਸਕਣ। ਸ਼ੁਰੂ ਦੇ ਵਿੱਚ ਉਹਨਾਂ ਨੂੰ ਕਮਾਈ ਵੀ ਹੋਈ, ਲੇਕਿਨ ਬਾਅਦ ਦੇ ਵਿੱਚ ਉਹ 21 ਲੱਖ ਰੁਪਈਆ ਉਹਨਾਂ ਦਾ ਠੱਗਿਆ ਗਿਆ। ਪੁਲਿਸ ਨੇ ਜਿਹੜਾ ਮਾਮਲਾ ਦਰਜ ਕਰ ਲਿਆ, ਲੇਕਿਨ ਇਦਾਂ ਦੇ ਜਿਹੜੇ ਮਾਮਲੇ ਨੇ ਹੋਰ ਵੀ ਕਾਫੀ ਸਾਰੇ ਆਏ ਨੇ, ਜਿਹਦੇ ਵਿੱਚ ਇੰਨਾ ਕੁ ਅਮਾਉਂਟ ਲੁਧਿਆਣਾ ਦੇ ਇੱਕ ਹੋਰ 32 ਵਰਿਆਂ ਦੇ ਵਿਅਕਤੀ ਨੇ ਗਵਾਇਆ ਸੀ, ਲਗਭਗ 20 ਲੱਖ ਤੋਂ ਵੱਧ ਅਮਾਉਂਟ ਸੀ ਉਹ ਵੀ। ਤੇ ਇੱਕ ਮਾਮਲੇ ਦੇ ਵਿੱਚ ਤਾਂ 1 ਕਰੋੜ 40 ਲੱਖ ਰੁਪਏ ਤੱਕ ਦੀ ਆਨਲਾਈਨ ਠੱਗੀ ਜਿਹੜੀ ਹੈ ਹੋਈ ਹੈ।
ਤੁਸੀਂ ਵੀ ਸਾਵਧਾਨ ਹੋ ਜਾਓ। ਕੋਈ ਵੀ ਆਨਲਾਈਨ ਜਿਹੜੇ ਪ੍ਰੋਡਕਟ ਰਿਵਿਊਜ਼ ਹੋਵਣ ਜਾਂ ਕੋਈ ਤੁਹਾਨੂੰ OTP ਮੰਗਦਾ ਹੈ, ਕਈ ਵਾਰੀ ਲੋਕੀ ਗੂਗਲ ਪੇ ਤੇ ਮੰਗਦੇ ਨੇ ਪੈਸੇ ਕਿ ਤੁਸੀਂ ਸਾਨੂੰ ਪੈਸੇ ਦੇ ਦਿਓ, ਉਸ ਤੋਂ ਬਾਅਦ ਫਿਰ ਵਾਰ-ਵਾਰ ਰਿਕੁਐਸਟ ਕਰਦੇ ਨੇ। ਕਈ ਵਾਰੀ ਅੱਛੀ ਡੀਲਸ ਮਿਲਦੀਆਂ ਨੇ 5 ਸਟਾਰ ਹੋਟਲਸ ਦੀਆਂ ਜਾਂ ਹੋਰ ਕਿਤੇ ਪ੍ਰੋਗਰਾਮ ਦੀਆਂ, ਤੇ ਤੁਹਾਨੂੰ ਆਖਿਆ ਜਾਂਦਾ ਹੈ ਕਿ ਤੁਸੀਂ ਪੈਸੇ ਜਿਹੜਾ ਹੈ ਕ੍ਰੈਡਿਟ ਕਾਰਡ ਦੇ ਰਾਹੀਂ ਜਮ੍ਹਾਂ ਕਰਾਓ। ਉਸ ਤੋਂ ਬਾਅਦ ਤੁਹਾਨੂੰ ਉਹੀ ਵਿਅਕਤੀ ਆਖਦਾ ਹੈ ਕਿ ਤੁਹਾਨੂੰ ਇੱਕ OTP ਆਇਆ, ਉਹ ਦੱਸ ਦਿਓ ਤਾਂ ਕਿ ਤੁਹਾਡੀ ਜਿਹੜੀ ਬੁਕਿੰਗ ਹੈ ਉਹ ਕੀਤੀ ਜਾ ਸਕੇ, ਜੋ ਤੁਹਾਡੇ ਫੋਨ ਤੇ OTP ਆਇਆ ਹੈ। ਤੁਸੀਂ ਕਦੇ ਵੀ ਕਿਸੇ ਵੀ ਵਿਅਕਤੀ ਨੂੰ ਅਗਰ ਕੋਈ OTP ਮੰਗੇ ਤੁਹਾਡੇ ਫੋਨ ਤੋਂ ਕਿ ਤੁਸੀਂ ਜਿਹੜਾ ਮੈਸੇਜ ਆਇਆ ਦੱਸ ਦਿਓ, ਤਾਂ ਕਦੇ ਨਾ ਦੱਸਿਓ। ਉਹਦੇ ਨਾਲ ਤੁਹਾਡੇ ਖਾਤੇ ਚੋਂ ਹੀ ਜਿਹੜੇ ਪੈਸੇ ਨੇ ਉਹ ਕੱਢੇ ਜਾਣਗੇ। ਖਾਸ ਕਰਕੇ ਜਿਹੜੀ ਸਕੀਮਾਂ ਹੁੰਦੀਆਂ ਨੇ ਸਸਤੇ ਹੋਟਲ 5 ਸਟਾਰਸ ਜਾਂ ਹੋਰ ਵੀ ਜਿਹੜੀ ਚੀਜ਼ਾਂ ਕਾਫੀ ਮਹਿੰਗੀਆਂ ਨੇ, ਤੁਹਾਨੂੰ ਸਸਤੀ ਦੇਣ ਦੇ ਜਿਹੜੇ ਭਰੋਸੇ ਦਿੱਤੇ ਜਾਣ, ਉਹਨਾਂ ਦੇ ਵਿੱਚ ਅਗਰ ਤੁਹਾਡਾ OTP ਮੰਗਿਆ ਜਾਏ ਤਾਂ ਤੁਸੀਂ ਸਾਵਧਾਨ ਹੋ ਜਾਓ ਕਿ ਇਹ ਤੁਹਾਡੇ ਨਾਲ ਠੱਗੀ ਹੋਣ ਵਾਲੀ ਹੈ। ਇੱਦਾਂ ਦੇ ਮਾਮਲੇ ਹੋਰ ਵੀ ਲੁਧਿਆਣਾ ਦੇ ਸ਼ਹਿਰੀਆਂ ਨੇ ਰਿਪੋਰਟ ਕੀਤੇ ਨੇ। ਜਿਹੜੇ ਲੋਕੀ ਤਾਂ OTP ਨਹੀਂ ਦਿੰਦੇ, ਉਹ ਤਾਂ ਬਚ ਜਾਂਦੇ ਨੇ, ਲੇਕਿਨ ਜਿਹੜੇ OTP ਦੇ ਦਿੰਦੇ ਨੇ, ਉਹਨਾਂ ਦੇ ਨਾਲ ਇੱਦਾਂ ਦੀ ਠੱਗੀ ਹੋ ਜਾਂਦੀ ਹੈ। ਉਮੀਦ ਕਰਦੇ ਹਾਂ ਇਹਨਾਂ ਮਾਮਲਿਆਂ ਦੇ ਵਿੱਚ ਪੁਲਿਸ ਛੇਤੀ ਕਾਰਵਾਈ ਕਰੇਗੀ, ਬਣਦੀ ਸਜ਼ਾ ਦੋਸ਼ੀਆਂ ਨੂੰ ਦੇਵੇਗੀ ਤੇ ਜਿਹੜੇ ਪੈਸੇ ਲੁੱਟੇ ਗਏ ਨੇ ਉਹ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਵਾਪਸ ਕਰੇਗੀ। Ludhiana Post ਲਈ ਮਨੀਤ ਸਿੰਘ, ਧੰਨਵਾਦ।